ਜੇ ਤੁਸੀਂ ਹਰ ਗੱਲ 'ਤੇ ਜਵਾਬ ਦਿੰਦੇ ਹੋ, ਖੁਦ ਨੂੰ ਵਾਰ-ਵਾਰ ਐਕਸਪਲੇਨ ਕਰਦੇ ਹੋ ਤੇ ਜੇਕਰ ਲੋਕ ਤੁਹਾਨੂੰ ਉਕਸਾਉਂਦੇ ਹਨ ਤੇ ਤੁਸੀਂ ਫੌਰਨ ਰਿਐਕਟ ਕਰ ਦਿੰਦੇ ਹੋ, ਸੁਣ ਲਓ, ਤਾਂ ਇਹ ਤੁਹਾਨੂੰ ਕਦੇ ਸੀਰੀਅਸ ਨਹੀਂ ਲੈਣਗੇ।
ਲੋਕ
ਪਰ ਜਿਸ ਦਿਨ ਤੁਸੀਂ ਚੁੱਪ ਰਹਿਣਾ ਸਿੱਖ ਲਿਆ, ਉਸ ਦਿਨ ਤੋਂ ਲੋਕ ਤੁਹਾਨੂੰ ਸਮਝ ਨਹੀਂ ਪਾਉਣਗੇ ਅਤੇ ਜੋ ਇਨਸਾਨ ਸਮਝ ਵਿੱਚ ਨਹੀਂ ਆਉਂਦਾ, ਉਹੀ ਸਭ ਤੋਂ ਤਾਕਤਵਰ ਹੁੰਦਾ ਹੈ। ਸਾਡਾ ਦਿਮਾਗ ਅਣਜਾਣ ਚੀਜ਼ਾਂ ਤੋਂ ਡਰਦਾ ਹੈ। ਜਦੋਂ ਤੁਸੀਂ ਚੁੱਪ ਰਹਿਣ ਲੱਗਦੇ ਹੋ, ਤਾਂ ਲੋਕ ਤੁਹਾਡੇ ਬਾਰੇ ਅੰਦਾਜ਼ੇ ਲਗਾਉਣ ਲੱਗਦੇ ਹਨ। ਤੁਹਾਡੀ ਚੁੱਪ ਉਹਨਾਂ ਦੇ ਦਿਮਾਗ ਵਿੱਚ ਇੱਕ ਡਰ ਪੈਦਾ ਕਰਦੀ ਹੈ, ਕਿਉਂਕਿ ਉਹਨਾਂ ਨੂੰ ਤੁਹਾਡੇ ਟ੍ਰਿਗਰਸ ਤੇ ਕਮਜ਼ੋਰੀਆਂ ਦਾ ਪਤਾ ਨਹੀਂ ਲੱਗਦਾ। ਤਾਕਤ ਚੀਕਣ ਨਾਲ ਨਹੀਂ, ਸਗੋਂ ਸ਼ਾਂਤ ਰਹਿਣ ਨਾਲ ਆਉਂਦੀ ਹੈ। ਜਦੋਂ ਕੋਈ ਤੁਹਾਡੀ ਬੇਇੱਜ਼ਤੀ ਕਰੇ ਤਾਂ ਸ਼ਾਂਤ ਰਹੋ, ਤਾਂ ਸਾਹਮਣੇ ਵਾਲੇ ਦਾ ਹੰਕਾਰ ਹਿੱਲ ਜਾਂਦਾ ਹੈ। ਤੁਹਾਡੀ ਚੁੱਪ ਉਹਨਾਂ ਦੇ ਕੰਨਾਂ ਵਿੱਚ ਗੂੰਜਣ ਲੱਗਦੀ ਹੈ। ਬਹਿਸ ਨੂੰ ਜਿੱਤਣ ਦਾ ਸਭ ਤੋਂ ਵੱਡਾ ਤਰੀਕਾ ਹੈ ਚੁੱਪ ਹੋ ਜਾਣਾ। ਜਦੋਂ ਤੁਸੀਂ ਚੁੱਪ ਹੁੰਦੇ ਹੋ, ਸਾਹਮਣੇ ਵਾਲਾ ਜ਼ਿਆਦਾ ਬੋਲਣ ਦੇ ਚੱਕਰ ਵਿੱਚ ਆਪਣੀ ਗਲਤੀ ਖੁਦ ਕਬੂਲ ਕਰ ਲੈਂਦਾ ਹੈ। ਤੁਸੀਂ ਸਟੇਬਲ ਤੇ ਕੌਨਫੀਡੈਂਟ ਮਹਿਸੂਸ ਕਰਦੇ ਹੋ। ਹਰ ਗੱਲ ਨੂੰ ਜਸਟੀਫਾਈ ਕਰਨਾ ਤੇ ਹਰ ਵੇਲੇ ਮੌਜੂਦ ਰਹਿਣਾ ਤੁਹਾਡੀ ਵੈਲਿਊ ਘਟਾ ਦਿੰਦਾ ਹੈ। ਜਦੋਂ ਤੁਸੀਂ ਥੋੜ੍ਹਾ ਚੁੱਪ ਹੁੰਦੇ ਹੋ, ਤਾਂ ਸਾਹਮਣੇ ਵਾਲਾ ਤੁਹਾਡੀ ਕਮੀ ਮਹਿਸੂਸ ਕਰਦਾ ਹੈ ਤੇ ਤੁਹਾਡੀ ਇੱਜ਼ਤ ਵੱਧਦੀ ਹੈ। ਸਾਈਲੈਂਸ ਦਾ ਮਤਲਬ ਇਹ ਨਹੀਂ ਕਿ ਤੁਸੀਂ ਡਰ ਗਏ, ਇਸ ਦਾ ਮਤਲਬ ਹੈ ਮੈਂ ਰਿਐਕਟ ਨਹੀਂ ਕਰਾਂਗਾ, ਕਿਉਂਕਿ ਮੇਰਾ ਪੱਧਰ ਤੁਹਾਡੇ ਤੋਂ ਉੱਚਾ ਹੈ। ਬੇਕਾਰ ਗੱਲਾਂ 'ਤੇ ਚੁੱਪ ਰਹੋ, ਪਰ ਜ਼ਰੂਰੀ ਗੱਲਾਂ 'ਤੇ ਸਾਫ਼ ਅਤੇ ਸਪਸ਼ਟ ਬੋਲੋ। ਦੁਨੀਆ ਦੇ ਸਭ ਤੋਂ ਤਾਕਤਵਰ ਲੋਕ ਉਹ ਨਹੀਂ ਜੋ ਸਭ ਤੋਂ ਜ਼ਿਆਦਾ ਬੋਲਦੇ ਹਨ, ਸਗੋਂ ਉਹ ਹਨ ਜੋ ਖੁਦ 'ਤੇ ਕਾਬੂ ਰੱਖਣਾ ਜਾਣਦੇ ਹਨ। ਚੁੱਪ ਰਹਿਣਾ ਸਿੱਖ ਲਓ, ਤੁਹਾਡੀ ਮੌਜੂਦਗੀ ਖੁਦ ਬੋਲਣ ਲੱਗੇਗੀ। ਸ਼ਾਂਤ ਬਣੋ, ਤੁਹਾਡਾ ਐਟੀਟਿਊਡ ਸਾਹਮਣੇ ਵਾਲੇ ਦੇ ਮਨ ਵਿੱਚ ਸਨਮਾਨ ਤੇ ਡਰ ਦੋਵੇਂ ਪੈਦਾ ਕਰੇਗਾ। ਜੇ ਮੇਰੇ ਇਹਨਾਂ ਵਿਚਾਰਾਂ ਨੇ ਤੁਹਾਡੀ ਸੋਚ ਵਿੱਚ ਥੋੜ੍ਹੀ ਜਿਹੀ ਵੀ ਤਬਦੀਲੀ ਲਿਆਂਦੀ ਹੈ, ਤਾਂ ਵੀਡੀਓ ਦੇ ਕਮੈਂਟ ਸੈਕਸ਼ਨ ਵਿੱਚ "SILENCE IS POWER" ਜ਼ਰੂਰ ਲਿਖੋ। ਵੀਡੀਓ ਨੂੰ ਲਾਈਕ ਕਰੋ ਜੇ ਤੁਸੀਂ ਅੱਜ ਤੋਂ ਹੀ ਖੁਦ 'ਤੇ ਕੰਟਰੋਲ ਕਰਨਾ ਸ਼ੁਰੂ ਕਰੋਗੇ। ਸਬਸਕ੍ਰਾਈਬ ਕਰੋ, ਕਿਉਂਕਿ ਕੱਲ੍ਹ ਦੀ ਵੀਡੀਓ ਇਸ ਤੋਂ ਵੀ ਜ਼ਿਆਦਾ ਮਹੱਤਵਪੂਰਨ ਹੋ ਸਕਦੀ ਹੈ।